Aone Punjabi Tv ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਸਤਪਾਲ ਭਾਗੀਕੇ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਨਿਹਾਲ ਸਿੰਘ ਵਾਲੇ ਦਾ ਮਾਰਕਿਟ ਕਮੇਟੀ ਦੇ ਦਫ਼ਤਰ ਦੇ ਵਿੱਚ ਅਸੀਂ ਅੱਜ ਮੌਜੂਦ ਹਾਂ ਔਰ ਇਸ ਦਫ਼ਤਰ ਦੇ ਜਿਹੜੇ ਹੈਗੇ ਆ, ਬੇਸ਼ੱਕ ਇਸ ਦੀ ਬਿਲਡਿੰਗ ਆ ਜਿਹੜੀ ਹੈਗੀ ਆ ਉਹ ਨਵੀਂ ਦਾਣਾ ਮੰਡੀ ਦੇ ਵਿੱਚ ਚਲੀ ਗਈ ਆ, ਪਰ ਲੋਕਾਂ ਦਾ ਜਿਹੜੇ ਲੋਕਾਂ ਦੇ ਟੈਕਸਾਂ ਦਾ ਪੈਸਾ, ਲੋਕਾਂ ਦੀਆਂ ਜੇਬਾਂ ਚੋਂ ਪੈਸਾ ਕਰਕੇ ਸਰਕਾਰਾਂ ਕੋਈ ਡਿਵੈਲਪਮੈਂਟ ਦੇ ਕੰਮ ਕਰਦੀਆਂ, ਉਹਨਾਂ ਦਾ ਕਿਸ ਤਰ੍ਹਾਂ ਦੁਰਉਪਯੋਗ ਹੁੰਦਾ, ਕਿਸ ਤਰ੍ਹਾਂ ਉਸ ਪੈਸੇ ਦੀ ਦੁਰਵਰਤੋਂ ਕੀਤੀ ਜਾਂਦੀ ਹੈ। ਮੇਰੇ ਨਾਲ ਤੁਸੀਂ ਇੱਕ ਸਾਹਮਣੇ ਦੇਖ ਰਹੇ ਹੋ, ਇੱਕ ਨੀਂਹ ਪੱਥਰ ਲੱਗਿਆ ਹੋਇਆ ਮਾਰਕਿਟ ਕਮੇਟੀ ਨਿਹਾਲ ਸਿੰਘ ਵਾਲਾ ਦਾ ਕਿਸਾਨ ਆਰਾਮ ਘਰ। ਇਸ ਨੀਂਹ ਪੱਥਰ ਇਸ ਮਾਰਕੀਟ ਨੀਂਹ ਪੱਥਰ ਦਾ ਉਦਘਾਟਨ ਮਰਹੂਮ ਜਥੇਦਾਰ ਤੋਤਾ ਸਿੰਘ ਜੀ, ਜੋ ਕਿ ਉਸ ਟਾਈਮ ਤੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਨ, ਉਹਨਾਂ ਨੇ ਉੱਨੀ ਸੌ ਮਿਤੀ ਦੋ ਅੱਠ ਉੱਨੀ ਸੌ ਛਿਆਸੀ ਨੂੰ ਆਪਣੇ ਕਰ ਕਮਲਾਂ ਨਾਲ ਇਸ ਬਿਲਡਿੰਗ ਦਾ ਉਦਘਾਟਨ ਕੀਤਾ ਸੀ। ਉਸ ਟਾਈਮ ਦੇ ਮਰਹੂਮ ਐਮਐਲਏ ਜਥੇਦਾਰ ਜੋਰਾ ਸਿੰਘ ਜੀ ਭਾਗੀਕੇ, ਕੇਸਰ ਸਿੰਘ ਜੀ ਸੰਘਾ ਇੰਜੀਨੀਅਰ ਔਰ ਜਥੇਦਾਰ ਸੰਤ ਸਿੰਘ ਜੀ ਚੇਅਰਮੈਨ, ਉਸ ਟਾਈਮ ਦੇ ਮੌਜੂਦਾ ਜਿਹੜੇ ਹੈਗੇ ਸੀ ਲੀਡਰ ਸਾਹਿਬਾਨ ਸੀ ਜਿਹੜੇ ਹੈਗੇ ਆ, ਉਹਨਾਂ ਨੇ ਬਹੁਤ ਹੀ ਮਿਹਨਤ ਦੇ ਨਾਲ, ਬਹੁਤ ਜਿਹੜੀ ਹੈਗੀ ਆ ਜੱਦੋ-ਜਹਿਦ ਦੇ ਨਾਲ ਇਸ ਕਰੋੜਾਂ ਰੁਪਏ ਦੀ ਬਿਲਡਿੰਗ ਨੂੰ ਜਿਹੜਾ ਹੈਗਾ ਉਸ ਦੇ ਉਸਾਰੀ ਕੀਤੀ ਸੀ ਕਿਸਾਨਾਂ ਦੇ ਆਰਾਮ ਘਰ ਲਈ ਔਰ ਕਿਸਾਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਸੀ ਉਹਨਾਂ ਨੂੰ ਪੂਰਾ ਕਰਨ ਲਈ। ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇਸ ਕਰੋੜਾਂ ਰੁਪਏ ਦੀ ਬਿਲਡਿੰਗ ਦੇ ਜਿਹੜੇ ਹੈਗੇ ਆ ਹਾਲਾਤ ਕਿਸ ਤਰ੍ਹਾਂ ਹੋਏ ਨੇ, ਕਿਸ ਤਰ੍ਹਾਂ ਅਫਸਰਾਂ ਦੀ ਔਰ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਦੇ ਕਾਰਨ ਲੋਕਾਂ ਦਾ ਕਰੋੜਾਂ ਰੁਪਏ ਦਾ ਜਿਹੜਾ ਪੈਸਾ ਉਹ ਕਿਵੇਂ ਬਰਬਾਦ ਕੀਤਾ ਜਾ ਰਿਹਾ। ਇੱਥੇ ਜਿਹੜਾ ਹੈਗਾ ਨਗਰ ਪੰਚਾਇਤ ਦੀ ਜਿਹੜਾ ਹੈਗਾ ਅੱਜ ਕੱਲ ਇਹ ਜੋ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੀ ਹੈਗੀ ਆ ਨਗਰ ਪੰਚਾਇਤ ਹੋਂਦ ਵਿੱਚ ਆਈ ਹਲਕਾ ਨਿਹਾਲ ਸਿੰਘ ਵਾਲਾ ਦੀ, ਔਰ ਨਗਰ ਪੰਚਾਇਤ ਦੇ ਪ੍ਰਬੰਧ ਦੇਖ ਲਓ ਕਿ ਇੱਥੇ ਨਗਰ ਜਿਹੜਾ market committee ਪਹਿਲਾਂ ਪ੍ਰਬੰਧ ਕਰਦੀ ਹੁੰਦੀ ਸੀ ਗੰਦੇ ਪਾਣੀ ਦਾ, ਸੀਵਰੇਜ ਦੇ ਪਾਣੀ ਦਾ, ਅੱਜ ਕੱਲ ਉਹ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਹੱਥ 'ਚ ਆ। ਔਰ ਤੁਸੀਂ ਇਹ ਵੀ ਦਿਖ ਮੈਂ ਦਿਖਾਉਣਾ ਚਾਹੁੰਦਾ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਇਆ ਜਾਵੇ ਨਗਰ ਪੰਚਾਇਤ ਦਾ ਜੋ ਅੱਜ ਕੱਲ ਜਿਹੜਾ ਹੈਗਾ ਵਾਟਰ ਜਿਹੜੇ ਸੀਵਰੇਜ ਦਾ ਹੈਗਾ ਕੰਟਰੋਲ ਆ ਉਹ ਨਗਰ ਪੰਚਾਇਤ ਦੇ ਹੱਥ 'ਚ ਆ। ਔਰ ਨਗਰ ਪੰਚਾਇਤ ਨੇ ਆਪਣਾ ਪੰਪ ਸੈੱਟ ਲਾ ਕੇ ਤੁਸੀਂ ਦੇਖ ਸਕਦੇ ਹੋ ਕਰੋੜਾਂ ਰੁਪਏ ਦੇ ਲੋਕਾਂ ਦੇ ਕਰੋੜਾਂ ਰੁਪਏ ਦੀ ਜਿਹੜੀ ਬਰਬਾਦੀ ਆ ਕਿਵੇਂ ਹੋ ਰਹੀ ਹੈ। ਚਾਰ ਚੁਫੇਰੇ ਗੰਦੇ ਪਾਣੀ ਦਾ ਜਿਹੜਾ ਹੈਗਾ ਉਹ ਪੂਰੇ ਸਮੁੰਦਰ ਦਾ ਰੂਪ ਧਾਰਿਆ ਹੋਇਆ ਹੈ।
ਲੋਕਾਂ ਨੂੰ ਨਾਮੁਰਾਦ ਬਿਮਾਰੀਆਂ, ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ, ਡੇਂਗੂ ਵਰਗੀਆਂ ਨਾਮੁਰਾਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਹੋ ਰਹੀਆਂ, ਪਰ ਨਾ ਤਾਂ ਨਗਰ ਪੰਚਾਇਤ ਦੇ ਕੋਈ ਧਿਆਨ ਦੇ ਵਿੱਚ ਇਹ ਗੱਲ ਹੈਗੀ ਆ, ਨਾ ਹੀ ਪੰਜਾਬ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜਿਹੜੀ ਹੈਗੀ ਆ ਬਿਲਡਿੰਗ ਆ, ਜਿਹੜੀ ਖਸਤਾ ਹਾਲਤ ਦੇ ਵਿੱਚ ਹੋ ਚੁੱਕੀ ਆ। ਔਰ ਇਸ ਬਿਲਡਿੰਗ ਦੇ ਵਿੱਚ ਜਿਹੜੇ ਹੈਗੇ ਆ ਚੋਰ ਉਚੱਕੇ ਜਿਹੜੇ ਹੈਗੇ ਆ, ਉਹ ਨਸ਼ਈ ਜਿਹੜੇ ਲੋਕ ਹੈਗੇ ਆ, ਉਹ ਬਹਿ ਕੇ ਗਲਤ ਕੰਮ ਕਰਦੇ ਆ ਔਰ ਇਸ ਬਿਲਡਿੰਗ ਦੀ ਵਰਤੋਂ ਜਿਹੜੀ ਆ ਨਸ਼ੇ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਆ। ਸੋ ਸਰਕਾਰਾਂ ਨੂੰ ਚਾਹੀਦਾ ਕਿ ਲੋਕਾਂ ਦੀਆਂ ਜੇਬਾਂ ਦਾ ਪੈਸਾ ਇਸ ਤਰ੍ਹਾਂ ਬਰਬਾਦੀ ਕਿਵੇਂ ਹੋ ਰਹੀ ਆ, ਅਸੀਂ ਆਪਣੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੈਮਰਾਮੈਨ ਰਕੇਸ਼ ਸਿੰਗਲਾ ਦੇ ਨਾਲ Aone Punjabi Tv ਤੋਂ ਸਤਪਾਲ ਭਾਗੀਕੇ ਦੀ ਇਹ ਵਿਸ਼ੇਸ਼ ਰਿਪੋਰਟ।